ਪਾਣੀ ਦੇ ਵਿੱਚ ਗੱਡੀਆਂ ਤੈਰਨ ਲੱਗ ਗਈਆਂ ਨੇ। ਮੀਂਹ ਨੇ ਇੰਨਾ ਜ਼ਿਆਦਾ ਕਹਿਰ ਵਰਸਾਇਆ, ਦੇਖ ਸਕਦੇ ਹੋ ਰੇਲਵੇ ਸਟੇਸ਼ਨ ਵੀ ਦੱਸ ਦਿੰਦੇ ਆ ਕਿ ਡੁੱਬ ਚੁੱਕਿਆ ਹੋਇਆ, ਗੋਡੇ ਗੋਡੇ ਪਾਣੀ ਖੜਿਆ ਹੈ। ਲੋਕ ਇੰਜ ਤੁਰ ਰਹੇ ਨੇ ਜਿਵੇਂ ਦਰਿਆ ਦੇ ਵਿੱਚ ਤੁਰ ਰਹੇ ਹੋਣ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਨਸੂਨ ਜਿਹੜਾ ਹੈ ਭਾਰੀ ਪੈ ਰਿਹਾ ਹੈ, ਤਾਂ ਮਿਹਰਬਾਨ ਹੈ ਮੌਨਸੂਨ। ਦੇਖ ਸਕਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਭਾਰੀ ਮੀਂਹ ਦੇ ਕਾਰਨ ਇਹ ਸੇਵਾਵਾਂ ਵੀ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਰੇਲ ਸੇਵਾਵਾਂ ਠੱਪ ਹੋ ਚੁੱਕੀਆਂ ਨੇ। ਐਤਵਾਰ ਰਾਤ ਦੀ ਗੱਲ ਕਰੀਏ, ਭਾਰੀ ਬਾਰਿਸ਼ ਦੇ ਕਾਰਨ ਕਈ ਥਾਵਾਂ ਦੇ ਉੱਤੇ ਰੇਲ ਪਟਰੀਆਂ ਦੇ ਉੱਤੇ ਵੀ ਪਾਣੀ ਭਰ ਚੁੱਕਿਆ, ਅਜਿਹੇ ਦੇ ਵਿੱਚ ਕਈ ਲੋਕਲ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਕੁਝ ਥਾਵਾਂ ਤੇ ਲੋਕਲ ਸੇਵਾਵਾਂ ਹੌਲੀ-ਹੌਲੀ ਚੱਲ ਰਹੀਆਂ ਹਨ ਤੇ ਸੜਕਾਂ ਦਾ ਇਹ ਹਾਲ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਗੱਡੀ ਕਿੰਨੀ ਉੱਚੇ ਪੱਧਰ ਦੇ ਉੱਤੇ ਤੈਰ ਰਹੀ ਹੈ ਪਾਣੀ ਦੇ ਵਿੱਚ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਮੁੰਬਈ ਸਮੇਤ ਪੂਰੇ ਮਹਾਰਾਸ਼ਟਰ ਦੇ ਉੱਤੇ ਮੌਨਸੂਨ ਮਿਹਰਬਾਨ ਹੋਇਆ ਹੈ ਤੇ ਦੇਖ ਸਕਦੇ ਹੋ ਤੁਸੀਂ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਪੂਰੇ ਮ- ਸੂਬੇ ਦੇ ਵਿੱਚ ਹੋਰ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਤੇ ਮੱਧ ਮਹਾਰਾਸ਼ਟਰ ਤੇ ਮਰਾਠਵਾੜਾ ਦੇ ਵਿੱਚ ਅੱਠ ਜੁਲਾਈ ਤੋਂ ਦਸ ਜੁਲਾਈ ਤੱਕ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਕਿਹਾ ਜਾ ਰਿਹਾ ਕਈ ਇਲਾਕਿਆਂ 'ਚ ਪਾਣੀ ਭਰ ਚੁੱਕਿਆ ਹੋਇਆ, ਭਾਰੀ ਬਾਰਿਸ਼ ਲਗਾਤਾਰ ਹੋ ਰਹੀ ਹੈ। ਮੀਂਹ ਦੇ ਕਾਰਨ ਲੋਕਲ ਟ੍ਰੇਨ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ। ਐਤਵਾਰ ਨੂੰ ਵੀ ਕੁਝ ਥਾਵਾਂ ਤੇ ਸਥਾਨਕ ਸੇਵਾਵਾਂ ਪ੍ਰਭਾਵਿਤ ਹੋਈਆਂ। ਪਟੜੀ ਦੇ ਉੱਤੇ ਜਿਹੜਾ ਦਰਖਤ ਡਿੱਗਣ ਦੇ ਕਾਰਨ ਮੁੰਬਈ ਦੇ ਨਾਲ ਲੱਗਦੇ ਥਾਣੇ ਜ਼ਿਲ੍ਹੇ ਦੇ ਕਸਾਰਾ ਅਤੇ ਟਿਟਵਾਲਾ ਸਟੇਸ਼ਨਾਂ ਵਿਚਾਲੇ ਲੋਕਲ ਸੇਵਾ ਬੰਦ ਹੋ ਚੁੱਕੀ ਹੈ। ਕਲਿਆਣ ਅਤੇ ਕਸਾਰਾ ਦੇ ਵਿਚਕਾਰ ਟਰੈਕ ਤੇ ਪਹਾੜੀ ਮਿੱਟੀ ਡਿੱਗਣ ਅਤੇ ਓ ਐਚ ਈ ਨੂੰ ਜਿਹੜਾ ਸਹਾਰਾ ਦੇਣ ਵਾਲੇ ਥੰਮ ਨੇ, ਮਾਫ ਕਰਨਾ, ਥੰਮ ਦੇ ਝੁਕਣ ਦੀ ਘਟਨਾ ਵਾਪਰੀ ਹੈ ਤੇ ਉੱਥੇ ਹੀ ਟਰੈਕ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਕਿੰਨੇ ਮੁਸ਼ਕਿਲ ਦੇ ਨਾਲ ਆਪਣੀ ਆਵਾਜਾਈ ਜਿਹੜਾ ਕਰ ਰਹੇ ਨੇ। ਇੱਕ ਥਾਂ ਤੋਂ ਦੂਜੀ ਥਾਂ ਜਾਣਾ ਕਿੰਨਾ ਮੁਸ਼ਕਿਲ ਹੋ ਗਿਆ। ਲੋਕਾਂ ਦੇ ਲੱਕ ਤੱਕ ਪਾਣੀ ਜਿਹੜਾ ਭਰ ਚੁੱਕਿਆ ਹੋਇਆ ਹੈ। ਗੱਡੀਆਂ, ਕਾਰਾਂ, ਮੋਟਰਸਾਈਕਲਾਂ ਸਾਰਾ ਕੁਝ ਪਾਣੀ ਦੇ ਵਿੱਚ ਡੁੱਬ ਚੁੱਕਿਆ। ਕੀ ਤੁਹਾਡੇ ਇਲਾਕੇ ਦੇ ਵਿੱਚ ਵੀ ਅਜਿਹਾ ਹੀ ਹਾਲ ਹੋਇਆ ਹੈ? ਕਿ ਭਾਰੀ ਮੀਂਹ ਤੁਹਾਡੇ ਇਲਾਕੇ 'ਚ ਪੈ ਰਿਹਾ? ਜ਼ਰੂਰ ਦੱਸਣਾ ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਤੁਸੀਂ ਮੌਜੂਦ ਹੈਗੇ ਹੋ, ਕਿੱਥੇ ਜਿਹੜਾ ਤੁਸੀਂ ਇਸ ਵੇਲੇ ਹੈਗੇ ਹੋ, ਕਿਹੋ ਜਿਹਾ ਉੱਥੇ ਦਾ ਮੌਸਮ ਹੈ, ਜ਼ਰੂਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝਾ ਕਰਨਾ। ਪਾਣੀ ਦੇ ਵਿੱਚ ਗੱਡੀਆਂ ਤੈਰਨ ਲੱਗ ਗਈਆਂ ਨੇ। ਮੀਂਹ ਨੇ ਇੰਨਾ ਜ਼ਿਆਦਾ ਕਹਿਰ ਵਰਸਾਇਆ, ਦੇਖ ਸਕਦੇ ਹੋ ਰੇਲਵੇ ਸਟੇਸ਼ਨ ਵੀ ਦੱਸ ਦਿੰਦੇ ਆ ਕਿ ਡੁੱਬ ਚੁੱਕਿਆ ਹੋਇਆ, ਗੋਡੇ ਗੋਡੇ ਪਾਣੀ ਖੜਿਆ ਹੈ। ਲੋਕ ਇੰਜ ਤੁਰ ਰਹੇ ਨੇ ਜਿਵੇਂ ਦਰਿਆ ਦੇ ਵਿੱਚ ਤੁਰ ਰਹੇ ਹੋਣ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਨਸੂਨ ਜਿਹੜਾ ਹੈ ਭਾਰੀ ਪੈ ਰਿਹਾ ਹੈ, ਤਾਂ ਮਿਹਰਬਾਨ ਹੈ ਮੌਨਸੂਨ। ਦੇਖ ਸਕਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਭਾਰੀ ਮੀਂਹ ਦੇ ਕਾਰਨ ਇਹ ਸੇਵਾਵਾਂ ਵੀ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਰੇਲ ਸੇਵਾਵਾਂ ਠੱਪ ਹੋ ਚੁੱਕੀਆਂ ਨੇ। ਐਤਵਾਰ ਰਾਤ ਦੀ ਗੱਲ ਕਰੀਏ, ਭਾਰੀ ਬਾਰਿਸ਼ ਦੇ ਕਾਰਨ ਕਈ ਥਾਵਾਂ ਦੇ ਉੱਤੇ ਰੇਲ ਪਟਰੀਆਂ ਦੇ ਉੱਤੇ ਵੀ ਪਾਣੀ ਭਰ ਚੁੱਕਿਆ, ਅਜਿਹੇ ਦੇ ਵਿੱਚ ਕਈ ਲੋਕਲ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਗਿਆ। ਕੁਝ ਥਾਵਾਂ ਤੇ ਲੋਕਲ ਸੇਵਾਵਾਂ ਹੌਲੀ-ਹੌਲੀ ਚੱਲ ਰਹੀਆਂ ਹਨ ਤੇ ਸੜਕਾਂ ਦਾ ਇਹ ਹਾਲ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਗੱਡੀ ਕਿੰਨੀ ਉੱਚੇ ਪੱਧਰ ਦੇ ਉੱਤੇ ਤੈਰ ਰਹੀ ਹੈ ਪਾਣੀ ਦੇ ਵਿੱਚ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਮੁੰਬਈ ਸਮੇਤ ਪੂਰੇ ਮਹਾਰਾਸ਼ਟਰ ਦੇ ਉੱਤੇ ਮੌਨਸੂਨ ਮਿਹਰਬਾਨ ਹੋਇਆ ਤੇ ਦੇਖ ਸਕਦੇ ਹੋ ਤੁਸੀਂ, ਚਾਰ ਤੋਂ ਪੰਜ ਦਿਨਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਪੂਰੇ ਸੂਬੇ ਦੇ ਵਿੱਚ ਹੋਰ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਤੇ ਮੱਧ ਮਹਾਰਾਸ਼ਟਰ ਤੇ ਮਰਾਠਵਾੜਾ ਦੇ ਵਿੱਚ ਅੱਠ ਜੁਲਾਈ ਤੋਂ ਦਸ ਜੁਲਾਈ ਤੱਕ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਕਿਹਾ ਜਾ ਰਿਹਾ ਕਈ ਇਲਾਕਿਆਂ 'ਚ ਪਾਣੀ ਭਰ ਚੁੱਕਿਆ ਹੋਇਆ, ਭਾਰੀ ਬਾਰਿਸ਼ ਲਗਾਤਾਰ ਹੋ ਰਹੀ ਹੈ। ਮੀਂਹ ਦੇ ਕਾਰਨ ਲੋਕਲ ਟ੍ਰੇਨ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ। ਐਤਵਾਰ ਨੂੰ ਵੀ ਕੁਝ ਥਾਵਾਂ ਤੇ ਸਥਾਨਕ ਸੇਵਾਵਾਂ ਪ੍ਰਭਾਵਿਤ ਹੋਈਆਂ। ਪਟੜੀ ਦੇ ਉੱਤੇ ਜਿਹੜਾ ਦਰਖਤ ਡਿੱਗਣ ਦੇ ਕਾਰਨ ਮੁੰਬਈ ਦੇ ਨਾਲ ਲੱਗਦੇ ਥਾਣੇ ਜ਼ਿਲ੍ਹੇ ਦੇ ਕਸਾਰਾ ਅਤੇ ਟਿਟਵਾਲਾ ਸਟੇਸ਼ਨਾਂ ਵਿਚਾਲੇ ਲੋਕਲ ਸੇਵਾ ਬੰਦ ਹੋ ਚੁੱਕੀ ਹੈ। ਕਲਿਆਣ ਅਤੇ ਕਸਾਰਾ ਦੇ ਵਿਚਕਾਰ ਟਰੈਕ ਤੇ ਪਹਾੜੀ ਮਿੱਟੀ ਡਿੱਗਣ ਅਤੇ ਓ ਐਚ ਈ ਨੂੰ ਜਿਹੜਾ ਸਹਾਰਾ ਦੇਣ ਵਾਲੇ ਥੰਮ ਨੇ, ਮਾਫ ਕਰਨਾ, ਥੰਮ ਦੇ ਝੁਕਣ ਦੀ ਘਟਨਾ ਵਾਪਰੀ ਹੈ ਤੇ ਉੱਥੇ ਹੀ ਟਰੈਕ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਕਿੰਨੇ ਮੁਸ਼ਕਿਲ ਦੇ ਨਾਲ ਆਪਣੀ ਆਵਾਜਾਈ ਜਿਹੜਾ ਕਰ ਰਹੇ ਨੇ। ਇੱਕ ਥਾਂ ਤੋਂ ਦੂਜੀ ਥਾਂ ਜਾਣਾ ਕਿੰਨਾ ਮੁਸ਼ਕਿਲ ਹੋ ਗਿਆ। ਲੋਕਾਂ ਦੇ ਲੱਕ ਤੱਕ ਪਾਣੀ ਜਿਹੜਾ ਭਰ ਚੁੱਕਿਆ ਹੋਇਆ ਹੈ। ਗੱਡੀਆਂ, ਕਾਰਾਂ, ਮੋਟਰਸਾਈਕਲਾਂ ਸਾਰਾ ਕੁਝ ਪਾਣੀ ਦੇ ਵਿੱਚ ਡੁੱਬ ਚੁੱਕਿਆ। ਕੀ ਤੁਹਾਡੇ ਇਲਾਕੇ ਦੇ ਵਿੱਚ ਵੀ ਅਜਿਹਾ ਹੀ ਹਾਲ ਹੋਇਆ ਕਿ ਭਾਰੀ ਮੀਂਹ ਤੁਹਾਡੇ ਇਲਾਕੇ 'ਚ ਪੈ ਰਿਹਾ? ਜ਼ਰੂਰ ਦੱਸਣਾ ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਤੁਸੀਂ ਮੌਜੂਦ ਹੈਗੇ ਹੋ, ਕਿੱਥੇ ਜਿਹੜਾ ਤੁਸੀਂ ਇਸ ਵੇਲੇ ਹੈਗੇ ਹੋ, ਕਿਹੋ ਜਿਹਾ ਉੱਥੇ ਦਾ ਮੌਸਮ ਹੈ, ਜ਼ਰੂਰ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝਾ ਕਰਨਾ।